ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਸੱਜਣ ਮਿੱਤਰ, ਅੱਜ ਆਪਾਂ ਪਹੁੰਚ ਚੁੱਕੇ ਹਾਂ pashu mandi Jagraon ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਵੀ, ਤੁਹਾਨੂੰ ਇੱਕ ਗਾਂ ਦਿਖਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਹਵੂਨਾ ਤੁਸੀਂ ਦੇਖੋ ਤੇ ਬਾਡੀ ਬਣਤਰ ਦੇਖੋ ਕਰਾਂ ਤੇ ਸਾਰੀ ਡਿਟੇਲ ਲੈ ਕੇ ਦਵਾਂਗੇ ਇਹਦੀ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਲੈ ਲਓ, ਲੈ ਲਓ ਗਾਂ ਜੀ ਤੇ ਲੈਣੇ ਆ ਸਾਰੀ ਡਿਟੇਲ ਆਪਾਂ ਇਹਦੀ ਗਾਂ ਦੀ, ਕੀ ਰਿਕਾਰਡ ਆ ਇਹਦਾ ਤੇ ਐਡਰੈਸ ਵਗੈਰਾ, ਫੋਨ ਨੰਬਰ ਵਗੈਰਾ ਸਾਰਾ ਕੁਝ ਲੈ ਕੇ ਦਿੰਦੇ ਆ। ਕਹਿਵਾ ਸੂਆ ਤੇ ਹਵਾਨਾ ਹਵੂਨਾ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਬਣਤਰ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਦੇਖੋ ਕਰਾਂ ਤੇ ਲੈਂਦੇ ਆ ਰਿਕਾਰਡ ਆਪਾਂ ਤੇ ਦਿੰਦੇ ਆ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ। ਤੇ ਬੱਚਾ ਨਾਲ ਆ, ਸੂਈ ਹੋਈ ਹੈਗੀ ਤੇ ਸਾਰੀ ਡਿਟੇਲ ਲੈਂਦੇ ਆ ਆਪਾਂ ਤੇ ਆਹ ਵੀਡੀਓ ਨਾਲ ਬਣੇ ਰਹੋ ਆਪਾਂ।
ਬੱਚੀ ਹੈ ਨਾ? ਬਾਕੀ ਆਪਾਂ ਡਿਟੇਲ ਪੁੱਛਦੇ ਬਾਈ ਤੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਅਮਰਜੀਤ ਸਿੰਘ, ਸਨ of Channan Singh, ਪਿੰਡ ਰਾਏਕੋਟ, ਕੱਚਾ ਕਿਲਾ।
ਹਾਂਜੀ। ਹਾਂਜੀ,
ਓਕੇ ਜੀ।
ਠੀਕ ਹੈ ਜੀ। ਥੋੜਾ ਜਿਹਾ ਉੱਚੀ ਬੋਲੋ।
ਸਬ ਸਬ ਇੰਸਪੈਕਟਰ ਅਮਰਜੀਤ ਸਿੰਘ ਥਾਣੇਦਾਰ ਰਿਟਾਇਰ ਹੋਇਆ ਬਾਈ।
ਠੀਕ ਆ ਜੀ।
ਮੱਝਾਂ ਦਾ ਕਾਰੋਬਾਰ ਆ ਸਾਡਾ,
ਓਕੇ ਜੀ।
ਵਪਾਰ ਦਾ ਕੰਮ
ਵਪਾਰ ਦਾ ਕੰਮ ਆ ਜੀ।
ਠੀਕ ਆ ਜੀ।
ਠੀਕ ਆ, ਮੱਝਾਂ ਗਾਵਾਂ ਦੋਵਾਂ ਦਾ?
ਦੋਨਾਂ ਦਾ ਜੀ, ਮੱਝਾਂ ਗਾਵਾਂ ਦਾ ਸੇਲ ਦਾ ਕੰਮ ਆ ਜੀ।
ਠੀਕ ਆ ਜੀ।
ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆ ਬਾਈ?
ਹੈਗੇ ਚਾਲੀ ਪੰਤਾਲੀ ਮਹੀਆਂ ਜੀ।
ਠੀਕ ਆ, ਹਰੇਕ ਵਕਤ ਅਵੇਲੇਬਲ ਹੁੰਦੇ ਆ।
ਚਾਲੀ ਪੰਤਾਲੀ ਮਹੀਆਂ ਘਰੇ ਹੈਗੇ ਜੀ।
ਹਾਂਜੀ ਹਾਂ,
ਇਹ ਮੱਝ
ਠੀਕ ਹੈ, ਜਿਹਾ ਮਾਲ ਕਿਸੇ ਨੇ ਵੀ ਖਰੀਦਣਾ ਤਾਂ ਪਹੁੰਚ ਪਹੁੰਚ ਸਕਦਾ।
ਜਿਹੋ ਜਿਹਾ ਮਰਜ਼ੀ ਖਰੀਦੋ ਜੀ, ਜਿਹੜੇ ਮਰਜ਼ੀ ਭਾਅ ਦੀ।
ਮੱਝਾਂ ਗਾਵਾਂ ਦੋਨੇ ਹੁੰਦੇ ਆਪਣੇ, ਹੈ ਜੀ?
ਦੋਨੇ ਮੱਝ ਵੀ ਗਾਂ ਜੀ,
ਠੀਕ ਹੈ, ਵੀ ਖਾਲੀ ਨਹੀਂ ਮੁੜੂ ਹਨਾ।
ਠੀਕ ਠੀਕ ਆ ਜੀ।
ਖਾਲੀ ਨਹੀਂ ਮੁੜਦਾ ਜੀ ਇਹਦਾ।
ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਤੇ ਇੱਥੇ ਆਪਾਂ ਜਿਹੜੀ ਇਹ ਗਾਂ ਲੈ ਕੇ ਆਏ ਆ ਜੀ, ਇਹਦੀ ਕੀ ਡਿਟੇਲ ਆ ਗਈ? ਕਿਹੜੇ ਸੂਏ ਸੂਈ ਵੀ ਆ?
ਇਹ ਦੂਜੇ ਦੂਜੇ ਸੂਏ ਆ ਜੀ। ਇਹਦੇ ਥੱਲੇ ਬੱਤੀ ਕਿਲੋ ਬੌਲਾ ਹੁਣ ਤੋਂ ਚਿਆ ਤਿਆਰ ਆ ਜੀ,
ਦੂਜੇ ਸੂ
ਬੱਤੀ ਕਿਲੋ
ਬੱਤੀ ਕਿਲੋ ਬੋਲੋ ਤਿਆਰ ਆ ਜੀ।
ਤਿਆਰ ਆ ਜੀ। ਬੱਛੀ ਮਗਰ ਆ ਜੀ ਇਹਦੇ
ਮਗਰ ਬੱਚੀ।
ਠੀਕ ਆ ਜੀ।
ਜੀ।
ਆਹ ਬੱਸੀ ਮਗਰ ਆ ਮਿੱਤਰੋ, ਬੱਤੀ ਕਿਲੋ ਬੋਲੋ ਮਾ
ਤੇ ਕਿੰਨੀ ਕਪੈਸਿਟੀ ਹੈ ਜੀ, ਹੋਰ ਕਿੰਨਾ ਕੁ ਪਾ ਸਕਦੀ ਹੈਗੀ?
ਹਾਂਜੀ, ਇਹ ਅਜੇ ਤਾਂ ਦੁੱਧ ਤੇ ਆਉਣੀ ਹੈ ਜੀ,
ਦੁੱਧ ਤੇ ਆਉਣੀ ਆ। ਕਿੰਨਾ ਦਾ ਆਈਡੀਆ, ਕਿੰਨਾ ਕੁ ਹੋ?
ਤੇ ਚਾਲੀ ਪੰਤਾਲੀ ਕਿਲੋ ਦੁੱਧ ਦਊ ਜੀ, ਆਰਾਮ ਨਾਲ ਠੰਡਾ ਕਰਿਆ ਕਰੋ।
ਚਾਲੀ ਪੰਤਾਲੀ ਕਿਲੋ ਦੇ ਦੂਗੀ। ਠੀਕ ਹੈ। ਦੂਜਾ ਸੂਆ ਜੀ?
ਹਾਂਜੀ, ਦੂਜੇ ਸੂਏ ਆ ਜੀ।
ਪਹਿਲੇ ਸੂਏ ਕਿੰਨਾ ਕੱਢਿਆ ਜੀ? ਆਪਣੇ ਕੋਲ ਹੀ ਸੀ ਪਹਿਲੇ ਸੂਏ?
ਪਹਿਲੇ ਸੂਏ ਲਈ ਆ ਜੀ ਅਸੀਂ, ਮੁੱਲ ਲੈ ਕੇ ਸੇਲ ਕਰੀ ਆ।
ਅਸਲ ਲਈ ਆ ਜੀ। ਠੀਕ ਆ ਜੀ, ਠੀਕ ਆ।
ਠੀਕ ਹੈ। ਤੇ
ਤੇ
ਜੇ ਕੋਈ ਆਜੂ ਮਾਣ ਤਾਣ ਵੀ ਕਰ ਦਿਆਂਗੇ ਮੌਕੇ ਤੇ।
ਆਪਾਂ ਮੁੱਲ ਮੁੱਲ ਕਿੰਨਾ ਰੱਖਦੇ ਆ?
ਠੀਕ ਆ ਜੀ।
ਡੇਢ ਰੱਖਿਆ ਜੀ ਇਹਦਾ,
ਡੇਢ ਲੱਖ ਰੁਪਈਆ। ਮਾਨਦਾਨ ਖੁੱਲਾ ਕਰ ਦੋਗੇ ਜੀ?
ਖੁੱਲ੍ਹਾ ਹੀ ਜੀ,
ਠੀਕ ਆ ਜੀ,
ਮਾਣ ਤਾਣ ਹੋ ਜੂ ਮੌਕੇ ਤੇ।
ਸੌਦੇ ਦੀ ਹੈ ਜੀ।
ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਵੀਹ ਸਤੱਤਰ
ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਵੀਹ ਜ਼ੀਰੋ ਵੀਹ ਸਤੱਤਰ, ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਵੀਹ ਸਤੱਤਰ।
ਸਤੱਤਰ ਦੋ ਸੱਤ ਡਬਲ ਸੈਵਨ ਜ਼ੀਰੋ ਵੀਹ ਸਤੱਤਰ nine double seven nine seven zero two zero double seven.
ਠੀਕ ਆ ਜੀ।
ਧੰਨਵਾਦ।
ਧੰਨਵਾਦ ਜੀ। ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਆਹ ਉਹਦੀ ਬੱਸੀ ਆ ਗਈ ਤੇ ਉਹ ਵੈੜ ਆ ਗਈ ਤੇ ਗਾਂ ਤੁਸੀਂ ਦੇਖ ਸਕਦੇ ਹੋ।
ਲਓ ਵੀ ਦੋਸਤੋ, ਇਹ ਵੱਛੀ ਹੈਗੀ, ਦੇਖ ਸਕਦੇ ਹੋ ਤੁਸੀਂ, ਵਾਧੇ ਵਾਲੀ ਗਾਂ ਆ।
ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ ਨਾ, ਤੁਸੀਂ ਲੈ ਲਿਓ। ਥਣ ਹਵਾਨਾ ਬਹੁਤ ਸਾਫ਼ ਆ, ਦੇਖ ਸਕਦੇ ਹੋ।
ਬਾਡੀ ਬਣਤਰ ਦੇਖ ਸਕਦੇ ਹੋ, ਦੂਜਾ ਸੂਆ ਗਾ ਤੇ ਬੱਤੀ ਤੇਤੀ ਲੀਟਰ ਬੌਲਾ ਤਿਆਰ ਆਗਾ, ਕਹਿੰਦੇ ਚਾਲੀ ਪੈਂਤੀ ਚਾਲੀ ਤੱਕ ਦੇ ਦੂਗੀ ਤੇ ਡੇਢ ਲੱਖ ਮੁੱਲ ਰੱਖਿਆ ਗਾ। ਤੇ ਬਾਕੀ ਤੁਸੀਂ ਕੰਟੈਕਟ ਕਰ ਲਿਓ, ਕੋਈ ਨਾ ਮਾਨ ਤਾਨ ਖੁੱਲ੍ਹਾ ਕਰ ਦੇਣਗੇ ਬਾਈ ਹੁਣੀ ਕਹਿੰਦੇ। ਤੁਸੀਂ ਦੇਖ ਸਕਦੇ ਹੋ। ਤੇ ਰਾਏਕੋਟ ਖਾਸ ਹੀ ਸ਼ਹਿਰ ਆ ਇਹਨਾਂ ਦਾ। ਤੇ ਹੋਰ ਵੀ ਜੇ ਘਰੋਂ ਘਰੋਂ ਪਸ਼ੂ ਲੈਣੇ ਹੋਣ ਤਾਂ ਮੱਝਾਂ ਗਾਵਾਂ ਮਿਲ ਜਾਂਦੀਆਂ ਨੇ, ਬਾਈ ਹੁਣ ਨਾਲ ਸੰਪਰਕ ਕਰ ਲਿਓ ਕਰਾਂ।
ਆਪਾਂ ਫੋਟੋ ਨਹੀਂ ਖਿੱਚੀ ਇਹਦੀ ਹਨਾ, ਜਕਾਰੀ ਪਾ ਕੇ। ਲਓ ਜੀ ਬਿਨਾਂ ਮਿੱਠੇ।
ਲਓ ਵੀ ਸੋਹਣਿਓ ਸੱਜਣੋ, ਤੁਹਾਨੂੰ ਇੱਕ ਮੱਝ ਦਿਖਾ ਰਹੇ ਆ। ਤੁਸੀਂ ਪਹਿਲਾਂ ਮੱਝ ਦਾ ਪਿੱਠ ਪੁੜਾ ਚੈੱਕ ਕਰੋ, ਸਭ ਤੋਂ ਪਹਿਲਾਂ ਜਿਹੜੀ ਗੱਲ ਚੈੱਕ ਕਰਨ ਵਾਲੀ ਆ। ਤੇ ਮੱਝ ਦਾ ਹਵਾਨਾ ਚੈੱਕ ਕਰੋ ਕਰਾ, ਤੇ ਪਿੱਠ ਪੁੜਾ ਦੇਖੋ ਕਰਾ ਤੁਸੀਂ, ਤੇ ਪਿੱਠ ਪੁੜੇ ਦੀ ਬਹੁਤ ਚੌੜੀ ਆ। ਤੇ ਬਾਕੀ ਸਾਰੀ ਡਿਟੇਲ ਆਪਾਂ ਨਹੀਂ ਦੱਸਦੇ, ਬਾਈ ਤੋਂ ਲੈ ਕੇ ਦੇਵਾਂਗੇ ਤੁਹਾਨੂੰ। ਪਹਿਲਾਂ ਮੱਝ ਦੀ ਝਾਤੀ ਮਰਵਾ ਦਈਏ। ਸੂਈ ਹੋਈ ਆ ਚਾਰ ਕੁ ਦਿਨਾਂ ਦੀ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੁਸੀਂ ਮੱਝ ਦੇਖੋ ਪਹਿਲਾਂ, ਤਕਰੀਬਨ ਫੇਸ ਕੁਆਲਿਟੀ ਦੇਖੋ ਕਰਾਂ, ਕੁੰਡੇ ਸਿੰਗਾਂ ਦੀ ਆ, ਫੇਸ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਬਾਡੀ ਲਾਈਨ ਦੀ ਵੀ ਵਧੀਆ ਹੈਗੀ। ਲੈਂਦੇ ਹਾਂ ਡਿਟੇਲ ਆਪਾਂ ਸਾਰੀ ਬਾਈ ਤੋਂ, ਬਸ ਬਣੇ ਰਹੋ ਵੀਡੀਓ ਨਾਲ। ਵਿੱਥੀ ਬੁੱਥੀ ਵਧੀਆ ਥਣਾਂ 'ਚ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਆਪਾਂ, ਆ ਜਾਓ ਕਰਾਂ। ਦੇਖੋ ਆਹ ਬੱਚਾ ਖੜਾ ਇਹਦਾ,
ਇੱਧਰ ਨੂੰ
ਲੈ ਵੀ ਤੋਰ ਕੇ ਵੀ ਦਿਖਾ ਦਈਏ ਆਪਾਂ ਕਰਾਂ। ਲਓ ਵੀ ਤੁਰਦੀ ਵੀ ਕਰਾਂ ਚੈੱਕ ਕਰ ਲਓ ਕਰਾਂ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਓ। ਪਿੱਠ ਕੁਆਲਿਟੀ ਤੇ ਪੁੜਾ ਪੜਾ ਦੇਖੋ, ਐਨ ਪੂਰੀ ਵਧੀਆ ਹੈਗੀ। ਤੁਰਦੀ ਚੈੱਕ ਕਰ ਲਓ, ਕੁੰਡੇ ਸਿੰਗਾਂ ਦੀ ਆ, ਬਾਡੀ weight ਬਹੁਤ ਸੋਹਣਾ ਗਾ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ, ਆਜੋ। ਲੈ ਵੀ ਜੇ ਤਾਂ ਲੈਬ ਸੌਦਾ ਹੋ ਗਿਆ ਫਿਰ ਦੇਖਦੇ ਆ, ਲੈਬ ਸੌਦਾ ਚੱਲੂਗਾ, ਵਿੱਚ ਹੀ ਦਿਖਾ ਦਾਂਗੇ। ਬਾਕੀ ਡਿਟੇਲ ਆਪਾਂ ਬਾਅਦ ਚੋਂ ਲੈ ਲਾਂਗੇ ਬਾਈ ਤੋਂ। ਬਾਈ ਲੱਗ ਗਿਆ ਗਾਹਕ, ਤੇ ਜੇ ਤਾਂ ਹੋ ਗਿਆ ਸੌਦਾ ਫਿਰ ਤਾਂ ਦੇਖਦੇ ਆ। ਆ ਜਾਓ ਕਰੇ ਇੱਧਰ।
ਜੈ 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 ਗੱਲ ਜੈ ਭਾਈਆਂ ਵਾਲੀ ਗੱਲ ਕੀ ਕਹਿੰਦਾ, ਇੱਥੇ ਹੀ ਕਹਦੇ ਕਹਿ ਕੀ ਕਹਿੰਦਾ।
ਮੈਂ ਮੰਗ ਤੇ ਮੰਗਣੀ
ਮੈਂ ਤਾਂ ਕਹਿੰਦਾ ਇਹ ਆਹ ਤਾਂ ਹੈ ਹੀ ਐਵੇਂ ਕਰ ਦਿੰਦਾ।
ਦੀ ਹੈ ਤਾਂ
ਕਿੰਨੇ ਦੀ ਕਰਦਾ ਫੇਰ, ਤੈਂ ਕਿਹੜਾ ਮੇਰੇ ਮੂਹਰੇ ਲਾਤੀ।
ਲੈ ਵੀ ਲੈਬ ਸੌਦਾ ਚੱਲ ਰਿਹਾ, ਦੇਖਦੇ ਹੋ।
ਜਾਇਜ਼ ਗੱਲ ਕਹਿ ਭਾਈਆਂ ਵਾਲੀ।
ਨਹੀਂ ਹਾਂ ਜਨਾਬ ਕਿੰਨੇ ਦੀ ਐ
ਨਹੀਂ ਬਣਨੀ ਨਹੀਂ, ਨਹੀਂ ਵੱਧ ਲੱਗਦਾ ਵੀਰੇ, ਵੱਧ ਲੱਗਦਾ ਵੀਰੇ।
ਕਿਵੇਂ ਹੁੰਦਾ ਵੇ? ਤੂੰ ਮੈਨੂੰ ਕਹਿ ਤਾਂ ਦੇ ਇੱਕ ਵਾਰੀ ਵੀ ਐ ਹੁੰਦਾ, ਇੱਕ ਵਾਰੀ ਕਹਿ ਦੇ, ਜਾਇਜ਼ ਗੱਲ ਕਹਿ, ਕਹਿ ਦੇ।
ਮੈਂ ਤੈਨੂੰ ਰਸਤਾ ਪਾਇਆ, ਮੈਂ ਮੰਗਦਾ ਹੀ ਮੰਗੇਗਾ ਵੀ ਪਤਾ ਲੱਗੇ ਮੇਰਾ।
ਇਹ ਮੰਗੀ ਨਹੀਂ ਯਾਰ, ਮੰਗੀ ਆ, ਖਰਚੇ ਵੀ ਪੈਣੇ ਆ।
ਹਾਂ ਨਹੀਂ ਫਿਰ ਇਹਦਾ ਬਹੁਤ ਘਰ ਮੁੱਲ ਲੱਗਿਆ ਵੀਰੇ, ਵੱਧ ਲੱਗਿਆ ਹਾਂ ਨਹੀਂ ਚੱਲ ਉਹ ਨਹੀਂ ਕੋਈ ਵੀ ਚੱਕਰ।
ਨਹੀਂ ਉਹਦਾ ਫਾਇਦਾ ਨਹੀਂ, ਮੈਂ ਤੈਨੂੰ ਐਂ ਕਹਿਦਾ ਉਹਦਾ ਫਾਇਦਾ ਨਹੀਂ ਹੈ।
ਹਾਂ ਬਸ ਇਹੀ ਦੱਸਣੀ ਮੰਗੇਗਾ ਵੀ ਪਤਾ ਲੱਗੇ।
ਕਿੰਨੇ ਦੀ ਹੋਣੀ ਆ ਕਹਿ ਦੇ ਮਾੜਾ ਜਿਹਾ।
ਵੀਹ ਕਿਲੋ ਵਾਲੀ ਮੈਂਸ ਹੈ ਯਾਰ, ਕੋਈ ਮੰਨਦਾ ਕਰ ਥੋੜਾ ਜਿਹਾ।
ਕਿੰਨੇ ਦੀ ਮੈਂ ਕਿੰਨੇ ਦੀ ਮੈਂ ਆ ਉੱਤੇ ਹੋਰ ਮਾਰ ਦੂੰ ਮੈਂ।
ਮੰਗ ਮੰਗ ਨਹੀਂ ਵੀਰਾ ਬਣਨੀ ਨਹੀਂ, ਮੈਂ ਤੈਨੂੰ ਕਿਹਾ ਯਾਰ
ਹੋਣੀ ਕਿੰਨੇ ਦੀ? ਇੱਕ ਵਾਰੀ ਕਹਿ ਤਾਂ ਸੀ ਗੱਲ।
ਨਹੀਂ
ਨੌ ਜਾਂ ਜੈਸ ਕਹਿ, ਭਾਈਆਂ ਦੀ ਗੱਲ ਕਹਿ, ਵੇਚਣ ਵਾਲੀ।
ਆ ਨੋ ਜੈਸ ਹੈ ਵੀਰੇ, ਜੈਸ ਨੋ ਵਾਲੀ ਗੱਲ
ਹੂੰ ਇਹਨਾਂ ਤੋਂ ਕੁਝ ਕਹਿ, ਲਵੇ ਲਾ ਦੂੰ ਮੈਂ, ਮੈਂ ਇਹਨਾਂ ਦੇ ਲਵੇ ਲਾ ਦੂੰ।
ਨਹੀਂ ਵੀਰੇ, ਨਹੀਂ ਵੀਰੇ ਬਣਨੀ ਨਹੀਂ। ਨਹੀਂ ਚੱਲ ਕੋਈ ਨਹੀਂ, ਬਣਨੀ ਨਹੀਂ ਗੱਲ, ਫਾਇਦਾ ਨਹੀਂ,
ਬਾਬੂ ਜੀ ਰਾਮ ਆ ਤੋਰੀ ਇੱਕ ਵਾਰੀ ਮੈਨੂੰ ਹੋਰ
ਲੈ ਵੀ ਇੱਕ ਵਾਰੀ ਹੋਰ ਤੋਰਦੀ ਆ ਕਹਿੰਦੇ, ਤੁਰਦੀ ਕਰਾ ਚੈੱਕ ਕਰ ਲਓ। ਤੇ ਸੌਦਾ ਵਿੱਚ ਅੜਿਆ ਹੋਇਆ, ਬਾਕੀ ਦੇਖਦੇ ਆ। ਤੇ ਚੱਲੀ ਜਾਂਦਾ ਸੌਦਾ, ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਬਾਅਦ ਚੋਂ। ਪਹਿਲਾਂ ਦੇ ਸੌਦਾ ਹੋ ਗਿਆ ਤਾਂ ਤੁਹਾਨੂੰ ਦਿਖਾ ਦਈਏ, ਲਾਈਵ ਸੌਦਾ ਦਿਖਾ ਦਾਂਗੇ ਵਿੱਚ ਹੀ, ਡਿਟੇਲ ਤੁਹਾਨੂੰ ਲੈ ਕੇ ਦੇ ਦਾਂਗੇ। ਜੇ ਮੱਝ ਚੰਗੀ ਆ ਤਾਂ ਹੀ ਗਾਹਕ ਲੱਗਿਆ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋ।
ਦਸ ਹਜ਼ਾਰ ਚ ਹੈ ਕੋਈ ਗੁੰਜਾਇਸ਼ ਤਾਂ ਤੇਰੀ, ਮੈਂ ਨੇੜੇ ਲਾ ਦੂੰ।
ਬਣਨੀ ਨਹੀਂ ਵੀਰੇ।
ਲੈ ਵੀ ਬਣੂਗੀ ਗੱਲਬਾਤ, ਦੇਖਦੇ ਆ, ਲਾਈਵ ਸੌਦਾ ਦਿਖਾਵਾਂਗੇ ਤੁਹਾਨੂੰ।
ਮੈਂ ਮੰਗੇਗਾ ਵੀ ਪਤਾ ਲੱਗੇ ਮੇਰਾ। ਬਣਨੀ ਨਹੀਂ ਵੱਧ ਰੁਪਈਏ ਨਹੀਂ।
ਉਹ ਮੈਂ ਕੋਈ ਤੂੰ ਲਾਇਕ ਨਹੀਂ ਕਰਨੀ, ਸਾਫ ਸੁਥਰੀ ਜਿਹੜਾ ਸਾਫ ਸੁਥਰਾ ਦਲਾਲੀ ਚੱਲਦੀ ਹੈ ਉਹ ਲੈਣੀ ਹੈ, ਛੋੜ ਤੈਂ ਆਪਦੀ ਖੁਸ਼ੀ ਨਾਲ ਦੇਣੀ ਹੈ।
ਚੱਲ ਉਹ ਤਾਂ ਕੋਈ ਨਹੀਂ, ਵੀਹ ਕਿਲੋ ਵਾਲੀ ਮੈਂਸ ਹੈ ਵੀਰੇ ਯਾਰ। ਹਾਂ ਨਹੀਂ ਚੱਲ ਉਹ ਤਾਂ ਠੀਕ ਹੈ ਗੱਲ। ਹਾਂ ਹਾਂ ਬਸ ਐ ਮੰਗਣੀ ਆ, ਮੰਗੇਗਾ ਵੀ
ਕਿੰਨੇ ਦੀ ਮੈਂ ਕਹੇਂਗੀ ਨਹੀਂ, ਕਹੇ ਤਾਂ ਸੀ।
ਐ ਚੰਗੀ ਲੱਗਦਾ ਬੱਚਾ ਕਰ ਬਸ ਫੇਰ ਤੇਰੀ ਮਰਜ਼ੀ।
ਉੱਥੇ ਜਾਣਾ ਨਹੀਂ ਕੰਮ, ਉੱਥੇ ਕੰਮ ਜਾਣਾ ਨਹੀਂ, ਨਹੀਂ ਉੱਥੇ ਜਾਣਾ ਨਹੀਂ।
ਨਹੀਂ ਫਿਰ ਵੇਚਣੀ ਨਹੀਂ ਵੀਰੇ, ਘਰ ਚ ਆਉਣ ਨੂੰ ਲਾਸਟ ਨਹੀਂ।
ਆ ਜਾ ਇੱਧਰ। ਲੈ ਵੀ ਤੁਹਾਨੂੰ ਡਿਟੇਲ ਲੈ ਕੇ ਦੇ ਦਈਏ, ਬਾਕੀ ਜੇ ਸੌਦਾ ਹੁੰਦਾ ਹੋਇਆ ਤੁਹਾਨੂੰ ਵਿੱਚ ਹੀ ਦਿਖਾ ਦਾਂਗੇ। ਕੇਰਾ ਬਾਈ ਤੋਂ ਆਪਾਂ ਡਿਟੇਲ ਲੈ ਲਈਏ। ਉਹ ਬਾਈ ਸੌਦਾ ਕਰ ਲਿਆ, ਲੈ ਵੀ ਤੁਹਾਨੂੰ ਲੈ ਵੀ ਦਿਖਾ ਦਾਂਗੇ ਜੇ ਸੌਦਾ ਹੋ ਗਿਆ, ਬਾਕੀ ਡਿਟੇਲ ਲੈ ਲਈਏ ਆਪਾਂ ਕੇਰਾ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ,
ਤੇ ਬਾਈ
ਬਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਪਹਿਲਾਂ।
ਮੇਰਾ ਨਾਮ ਦਿਨੇਸ਼ ਹੈ ਜੀ, ਐਡਰੈਸ ਆਪਣਾ ਅਨੰਦਪੁਰ ਸਾਹਿਬ ਦਾ ਵੀਰੇ।
ਹਾਂਜੀ,
ਠੀਕ ਆ ਜੀ,
ਝੋਟੀ ਵੀਰੇ ਧਨੌਲੇ ਤੋਂ ਲਈ ਤੀ ਪਹਿਲਾਂ ਅਸੀਂ ਇਹ।
ਅਨੰਦਪੁਰ ਸਾਹਿਬ ਤੋਂ। ਇਹ
ਠੀਕ ਆ ਜੀ।
ਹਾਂਜੀ, ਦੂਜੇ ਸੂਏ ਸੂਈ ਹੈ ਜੀ।
ਠੀਕ ਹੈ।
ਦੂਜੇ ਸੂਏ ਸੂਈ ਆ,
ਹਾਂਜੀ ਵੀਰੇ, ਹਾਂਜੀ ਆਪਣੇ ਘਰੇ ਦੀ ਸੋਲਾਂ ਸਤਾਰਾਂ ਕਿਲੋ ਦਿੱਤਾ ਵੀਰੇ।
ਪਹਿਲੇ ਸੂਏ ਆਪਣੇ ਘਰ ਹੀ ਸੀਗੀ? ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ?
ਠੀਕ ਆ ਜੀ।
ਪਹਿਲੇ ਸੂਏ।
ਹਾਂਜੀ,
ਠੀਕ ਆ। ਤੇ ਇਸ ਵਾਰ ਫਿਰ ਕਿੰਨੀ ਉਮੀਦ ਹੈਗੀ?
ਐਤਕੀ ਵੀਹ ਪਲੱਸ ਕਰੂੰਗੀ ਵੀਰੇ, ਚੌਥਾ ਦਿਨ ਸੂਈ ਨੂੰ ਪੰਦਰਾਂ ਪਲੱਸ ਸੋਲਾਂ ਹਾਜ਼ਰ ਹੈ।
ਚੌਥਾ ਦਿਨ ਹੋ ਗਿਆ, ਬੋਲਾ ਤਿਆਰ ਆ ਜਾਣੀ
ਹਾਂਜੀ
ਯਾਨੀ ਪੰਦਰਾਂ ਲੀਟਰ ਤਿਆਰ ਹੈਗਾ।
ਪੰਦਰਾਂ ਕੁ ਲੀਟਰ ਹੋਣਾ।
ਹਾਂਜੀ ਵੀਰੇ,
ਠੀਕ ਆ,
ਬੱਚਾ ਕੱਟੀ ਆ,
ਹਾਂਜੀ ਕੱਟੀ ਹੈ ਵੀਰੇ।
ਵਿੱਚ ਬੱਚਾ ਨਾਲ ਕੱਟੀ ਆ, ਚਾਰ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਵੀਰੇ, ਚਾਰ
ਠੀਕ ਆ। ਤੇ ਜਿਹੜਾ ਵੀਰੇ ਲਾਈਵ ਸੌਦਾ ਹੁੰਦਾ ਸੀ, ਇਹ ਕਿੰਨਾ ਕੁ ਫਰਕ ਰਹਿ ਗਿਆ?
ਇਹ ਤਾਂ ਵੀਰੇ ਇੱਕ ਸੱਠ ਬਾਹਠ ਲਾਉਂਦੇ ਆ।
ਆਪਾਂ ਕਿੰਨਾ ਰੇਟ ਰੱਖਿਆ?
ਹਾਂਜੀ, ਮੈਂ ਦੋ ਲੱਖ ਰੱਖਿਆ ਜੀ, ਇੱਕ ਅੱਸੀ ਦੀ ਦੇ ਦਾਂਗੇ। ਹਾਂ
ਇੱਕ ਅੱਸੀ ਦੇਣੀ ਆ,
ਇੱਕ ਅੱਸੀ ਦੀ ਦੇਣੀ ਆ।
ਹਾਂਜੀ
ਜਾਣੀ ਸੱਠ ਤੱਕ ਲਾਉਂਦੇ ਨੇ ਉਹ।
ਹਾਂਜੀ ਵੀਰੇ,
ਕੀ ਲੱਗਦਾ ਹੋ ਜਾਊਗਾ ਸੌਦਾ?
ਦੇਖੋ ਜੀ ਕਿਆ ਬਣਦਾ, ਖੜੇ ਨੇ ਵੀਰੇ।
ਠੀਕ ਆ ਜੀ।
ਹਾਂਜੀ,
ਤੇ ਕੰਟੈਕਟ ਨੰਬਰ ਬੋਲ ਦਿਓ ਵੀਰੇ ਮਾੜਾ ਜਿਹਾ ਆਪਣਾ।
ਬਾਹਠ ਅੱਠ ਤਰਤਾਲੀ ਜੀ, ਜ਼ੀਰੋ ਬੱਤੀ ਅੱਸੀ।
ਬਾਹਠ ਅੱਠ ਤਰਤਾਲੀ
ਹਾਂਜੀ, ਜ਼ੀਰੋ ਬੱਤੀ ਅੱਸੀ।
ਜ਼ੀਰੋ ਬੱਤੀ ਅੱਸੀ।
ਹਾਂਜੀ ਵੀਰੇ,
ਇੱਕ ਵਾਰੀ ਹੋਰ ਰਿਪੀਟ ਕਰ ਦਿਓ।
ਬਾਹਠ ਅੱਠ ਤਰਤਾਲੀ ਜ਼ੀਰੋ ਬੱਤੀ ਅੱਸੀ।
ਠੀਕ ਆ ਜੀ। ਠੀਕ ਆ ਬਾਈ ਜੀ।
ਹਾਂਜੀ।
ਤੇ ਲਓ ਬਾਈ ਜੀ, ਆਹ ਡਿਟੇਲ ਲੈ ਕੇ ਦੇਤੀ, ਜਿਸ ਨੂੰ ਲੈ ਕੋਈ ਸੌਦਾ ਹੁੰਦਾ ਇਸ ਨੂੰ ਦਿਖਾ ਦਾਂਗੇ। ਬਾਕੀ ਜੇ ਕਿਸੇ ਨੂੰ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆਪਦੀ ਤਸੱਲੀ ਕਰਕੇ ਕੰਟੈਕਟ ਕਰ ਸਕਦੇ ਹੋ ਵੀਰ ਨਾਲ, ਨੰਬਰ ਲੈ ਕੇ ਦੇਤਾ ਤੁਹਾਨੂੰ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਖਾਣ ਪੀਣ ਜੇ ਵਧੀਆ ਭਾਲਦੇ ਹੋ ਨਾ, ਕੁਆਲਿਟੀਦਾਰ ਚੀਜ਼ ਭਾਲਦੇ ਹੋ ਤਾਂ ਸਸਤੀ ਭਾਲਦੇ ਹੋ, ਆਹ ਹਰੇਕ pashu mandi ਤੇ ਨਾ ਦੇਵ ਢਾਬੇ ਵਾਲਾ ਇੱਕ ਮੁੰਡਾ ਹੁੰਦਾ ਗਾ, ਤੇ ਆਹ ਬੰਦਾ ਰੋਟੀਆਂ ਪਕਾਉਂਦਾ ਇੱਧਰ। ਤੇ ਰੋਟੀਆਂ ਤੁਸੀਂ ਦੇਖ ਸਕਦੇ ਹੋ, ਸਾਫ਼ ਸੁਥਰੀਆਂ ਰੋਟੀਆਂ ਹੁੰਦੀਆਂ ਨੇ, ਮਤਲਬ ਸਸਤਾ ਖਾਣ ਪੀਣ ਹੁੰਦਾ, ਨਾਲੇ ਵਧੀਆ ਕੁਆਲਿਟੀਦਾਰ ਸਬਜ਼ੀ ਵਗੈਰਾ ਜੋ ਵੀ ਚਾਹ ਵਗੈਰਾ ਮੱਠੀ ਨਾਲ ਜੇ ਸਬਜ਼ੀ ਬਣੀ ਦੇਖਦੇ ਹੋ, ਆਹ ਦਾਲ ਪਾਣੀ ਦੇਖ ਸਕਦੇ ਹੋ ਬਣਿਆ ਹਨਾ, ਪੂਰਾ ਕੁਆਲਿਟੀਦਾਰ ਬਣਿਆ ਹੁੰਦਾ ਬਾਈ ਉਹਨਾਂ ਕੋਲੇ। ਜੇ ਜਿਹੜੇ ਵੀ ਵੀਰ ਮੰਡੀ ਤੇ ਆਉਂਦੇ ਨੇ ਨਾ, ਤੇ ਇਹ ਵੀਰਾਂ ਕੋਲੋਂ ਜ਼ਰੂਰ ਛਕ ਕੇ ਜਾਇਆ ਕਰੋ, ਵਧੀਆ ਜਾਇਜ਼ ਰੇਟਾਂ ਤੇ ਤੇ ਸਾਫ਼ ਸੁਥਰਾ ਖਾਣ ਪੀਣ ਹੁੰਦਾ ਬਾਈਆਂ ਦਾ। ਤੇ ਇੱਥੇ ਜ਼ਰੂਰ ਬਾਈ ਰੁਕ ਕੇ ਆਇਆ ਕਰੋ, ਬਾਹਰੇ ਹੋਟਲਾਂ, ਵੱਡੇ ਵੱਡੇ ਹੋਟਲਾਂ ਨਾਲ ਰੁਕਣ ਨਾਲੋਂ ਨਾ। ਦੇਖੋ ਬਾਈ ਦੇ ਇਕੱਠ ਵੀ ਬੈਠਾ ਪੂਰਾ, ਜੇ ਵਧੀਆ ਚੀਜ਼ ਕੁਆਲਿਟੀ ਖਵਾਈ ਆ ਬਾਈ ਨੇ ਤਾਂ ਹੀ ਬੈਠੇ ਨੇ ਬਾਈ ਹੁਣੀ ਇੱਥੇ ਛਕ ਰਹੇ ਨੇ ਪ੍ਰਸਾਦਾ ਪਾਣੀ। ਤੇ ਜੇ ਕਿਸੇ ਨੇ ਵੀਰ ਨੇ ਵਧੀਆ ਲੈਣਾ ਗਾ ਖਾਣ ਪੀਣ, ਆਪਣੀ ਸਿਹਤ ਨੂੰ ਨਹੀਂ ਕੋਈ ਨੁਕਸਾਨ ਪਹੁੰਚਾਉਣਾ, ਤੇ ਜਾਇਜ਼ ਰੇਟਾਂ ਤੇ। ਮੰਡੀਆਂ ਤੁਹਾਨੂੰ ਪਤਾ ਵੀ ਲੁੱਟ ਬਹੁਤ ਬਹੁਤ ਆ ਹਨਾ, ਮੰਡੀਆਂ ਤੇ ਬਹੁਤ ਲੁੱਟ ਹੁੰਦੀ ਹੈਗੀ। ਬਾਕੀ ਇਹ ਬਾਈ ਹੁਣ ਦਾ ਜਾਇਜ਼ ਰੇਟ ਰੱਖਿਆ ਹੈਗਾ ਤੇ ਖਾਣ ਪੀਣ ਵੀ ਬਹੁਤ ਸੋਹਣਾ ਹੁੰਦਾ ਗਾ। ਦੇਵ ਢਾਬੇ ਵਾਲੇ ਬਾਈ ਹੁਣੀ ਨੇ, ਉਹ ਬੰਦਾ ਬੈਠਾ ਪਛਾਣ ਲਿਓ, ਜਿਹੜਾ ਕੁਰਸੀ ਤੇ ਬੈਠ ਸ਼ਰਟ ਦੇ ਵਿੱਚ ਬੈਠਾ ਬੰਦਾ ਨਾ, ਇਹ ਬਾਈ ਬੈਠਾ ਹੁੰਦਾ ਇੱਥੇ। ਤੇ ਇਹ ਬਾਈ ਨੂੰ ਪਛਾਣ ਲਿਓ, ਇਹ ਬਾਈ ਇੱਥੇ ਬੈਠਾ ਮਿਲੂਗਾ ਤੁਹਾਨੂੰ। ਇਹ ਬਾਈ ਦਾ ਹੈਗਾ ਆਪਣੇ ਜੋ ਵੀ ਮੈਨੇਜਮੈਂਟ ਕਰਦਾ ਇਹ ਬਾਈ ਕਰਦਾ ਗਾ ਇੱਥੇ, ਤੇ ਇਹ ਬਾਈ ਨੂੰ ਪਛਾਣ ਲਿਆ ਕਰੋ ਇੱਥੇ। ਤੇ ਇਹ ਬਾਈ ਦਾ ਢਾਬਾ ਗਾ, ਇੱਥੇ ਬਹੁਤ ਵਧੀਆ ਖਾਣ ਪੀਣ ਮਿਲਦਾ। ਹਾਂ, ਇੱਥੇ ਬਹਿ ਕੇ ਤੁਸੀਂ ਚਾਹ ਪਾਣੀ, ਰੋਟੀ ਪਾਣੀ ਜੋ ਵੀ ਚੀਜ਼ ਛਕਣੀ ਹੈ ਇੱਥੇ ਬੈਠ ਕੇ ਛਕ ਸਕਦੇ ਹੋ। ਤੇ ਖਾਣ ਪੀਣ ਦੇਖੋ ਖਾ ਰਹੇ ਨੇ ਜਿੰਨੇ ਵੀ ਮੰਡੀ 'ਚ ਆ ਰਹੇ ਨੇ, ਤੇ ਬਹੁਤ ਵਧੀਆ ਖਾਣ ਪੀਣਾ ਤੇ ਬਾਈ ਕੋਲ ਇਕੱਠ ਵੀ ਬਹੁਤ ਵਧੀਆ ਗਾ। ਤੇ ਇਹ ਵੀਰ ਕੋਲੇ ਛਕ ਲਿਆ ਕਰੋ, ਹਰ ਹਰ ਇੱਕ ਮੰਡੀ ਤੇ ਹੁੰਦਾ ਬਾਈ, ਜਿੰਨੀਆਂ ਵੀ ਮੰਡੀਆਂ ਲੱਗਦੀਆਂ, pashu mandi ਜਿਵੇਂ ਮੌੜ ਮੰਡੀ ਹੋ ਗਈ ਤੇ ਧਨੌਲਾ ਮੰਡੀ ਹੋ ਗਈ ਤੇ ਰਾਮਪੁਰਾ ਫੂਲ pashu mandi ਹੋ ਗਈ, ਜਿੰਨੀਆਂ ਵੀ ਪਸ਼ੂ ਮੰਡੀਆਂ ਹੁੰਦੀਆਂ ਨਾ, ਹਰ ਇੱਕ ਮੰਡੀ ਤੇ ਬਾਈ ਪਹੁੰਚਦਾ ਗਾ ਤੇ ਢਾਬਾ ਲਾਉਂਦਾ ਗਾ। ਤੇ ਵਧੀਆ ਸਸਤਾ ਖਾਣ ਪੀਣ ਤੇ ਜਾਇਜ਼ ਰੇਟ ਤੇ ਸਾਫ਼ ਸੁਥਰਾ ਖਾਣ ਪੀਣ ਹੁੰਦਾ ਗਾ। ਤੇ ਬਾਈ ਹੁਣਾਂ ਕੋਲੇ ਤੁਸੀਂ ਰੋਟੀ ਪਾਣੀ ਖਾ ਕੇ ਇੱਥੇ ਆਨੰਦ ਲੈ ਸਕਦੇ ਹੋ, ਬਹੁਤ ਵਧੀਆ ਹੁੰਦਾ ਗਾ। ਤੇ ਲਓ ਵੀ ਮਿੱਤਰੋ, ਮਾਣੋ ਆਨੰਦ ਆ ਕੇ ਬਾਈ ਕੋਲ ਪਹੁੰਚਿਆ ਕਰੋ ਦੇਵ ਢਾਬੇ ਵਾਲੇ ਕੋਲੇ। ਠੀਕ ਆ ਜੀ ਮਿੱਤਰੋ, ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਥੇ ਪਹੁੰਚਿਆ ਕਰੋ ਮਿੱਤਰੋ। ਠੀਕ ਆ ਜੀ। ਦੇਖੋ ਜਿਵੇਂ ਆਹ ਬਾਈ ਲਈ ਜਾਂਦਾ ਪਲੇਟ 'ਚ ਪਾ ਕੇ ਸਬਜ਼ੀ ਭਾਜੀ, ਤੇ ਦੇਖੋ ਕਿੰਨਾ ਵਧੀਆ ਸਲਾਦ ਸਲੂਦ ਵਗੈਰਾ ਹਨਾ, ਸਾਰੀ ਚੀਜ਼ ਹੁੰਦੀ ਆ ਬਾਈ ਉਹਨਾਂ ਕੋਲੇ। ਤੇ ਜੋ ਵੀ ਚੀਜ਼ ਲੈਣੀ ਇੱਥੋਂ ਆ ਕੇ ਖਾ ਸਕਦੇ ਹੋ, ਲੁੱਟ ਲੁੱਟ ਤੋਂ ਬਚ ਸਕਦੇ ਹੋ, ਕਹਿਣ ਦਾ ਮਤਲਬ। ਠੀਕ ਆ ਜੀ, ਪਹੁੰਚਿਓ ਬਾਈ ਕੋਲੇ ਜ਼ਰੂਰ, ਹਰ ਇੱਕ ਮੰਡੀ ਤੇ ਪਹੁੰਚਦਾ ਬਾਈ ਦੇਵ ਢਾਬੇ ਵਾਲਾ। ਓਕੇ ਜੀ, ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।
ਲੈ ਵੀ ਮਿੱਤਰੋ, ਇੱਕ ਤੁਹਾਨੂੰ ਸੋਹਣੀ ਬੂਰੀ ਚੁੰਗ ਚੁੰਗ ਬੂਰੀਆਂ ਜਵਾਨ ਹੋਏ ਜਿਹੜੇ ਮਿੱਤਰੋ, ਹੈਂ ਬੂਰੀ ਮੱਝ ਦਿਖਾਉਣੇ ਆ ਤੁਹਾਨੂੰ, ਜਿਹਦੀ ਬਹੁਤ ਡਿਮਾਂਡ ਰਹਿੰਦੀ ਸੀਗੀ ਗਾਣਿਆਂ ਦੇ ਵਿੱਚ। ਤੇ ਬਾਕੀ ਸੌਦਾ ਚੱਲ ਰਿਹਾ ਬਸ, ਤਕਰੀਬ ਤਕਦੀਰਾਂ ਨੇ ਵੀ ਸੌਦਾ ਹੁੰਦਾ ਕਿ ਨਹੀਂ ਹੁੰਦਾ ਹੈਗਾ, ਸੌਦਾ ਵੀ ਚੱਲੀ ਜਾਣਾ। ਬਾਕੀ ਡਿਟੇਲ ਵੀ ਲਵਾਂਗਾ। ਮੱਝ ਕਰਾ ਚੈੱਕ ਕਰੋ, ਦਸ ਬਾਰਾਂ ਦੀ ਕੱਚੀ ਆ ਜੇ, ਦਸ ਕੁ ਬਾਰਾਂ ਦਿਨ ਲੈਂਦੀ ਹੈਗੀ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਤੇ ਥਣ ਹਵਾਨਾ ਪਿੱਠ ਪੂਰਾ ਤੁਸੀਂ ਦੇਖ ਸਕਦੇ ਹੋਗੇ। ਤੇ ਦਸ ਬਾਰਾਂ ਦਿਨਾਂ ਦੀ ਕੱਚੀ ਹੈਗੀ ਹਜੇ। ਤੇ ਫੇਸ ਕੁਆਲਿਟੀ ਦੇਖੋ, ਸਿੰਗਾ ਸੁੰਗਾ ਜੀ ਦੇਖੋ ਕਰਾ ਬੂਰੀ ਮੱਝ। ਤੇ ਬਾਕੀ ਹਾਂ ਦਸ ਬਾਰਾਂ ਦਿਨ ਲੈਂਦੀ ਆ। ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ, ਠੀਕ ਆ ਜੀ। ਤੇ ਬਾਕੀ ਸੌਦਾ ਹੁੰਦਾ ਜੀ, ਸੌਦੇ ਦੇ ਵਿੱਚ ਜੇ ਹੋ ਗਿਆ ਤਾਂ ਸੌਦਾ ਲੈ ਦਿਖਾ ਦਾਂਗੇ। ਬਾਕੀ ਗੱਲਬਾਤ ਕਰਦੇ ਆਂ ਬਾਈ ਨਾਲ ਆਪਾਂ।
ਦਫ਼ਤਰ ਜਾ ਕੇ ਲਿਖਾਈ ਕਰਵਾ ਦਿਓ।
ਦੇਖ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਲਿਓ,
ਹੋ ਚੁੱਕੀਆਂ ਨੇ,
ਦੇਖੋ ਕਰਾ ਫੇਸ ਕੁਆਲਿਟੀ। ਚਲੋ ਅੱਜ ਆਪਾਂ ਬਾਹਲੀ ਲੰਬੀ ਨਹੀਂ ਕਰਦੇ ਵੀਡੀਓ ਤੇ ਆਪਾਂ ਦਿਖਾਉਣੇ ਆ।
ਜੁਰਮਾਨਾ ਲੱਗੂਗਾ।
ਬਾਹਲੀ ਲੰਮੀ ਨਾ ਕਰੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਈ। ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮਲਕੀਤ ਰਾਮ ਹੈ ਜੀ, ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ।
ਹਾਂਜੀ,
ਠੀਕ ਆ ਜੀ,
ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਵਪਾਰ।
ਵਪਾਰ ਦਾ ਕੰਮ ਹੈ ਜੀ? ਠੀਕ ਆ। ਤੇ ਪਸ਼ੂ ਘਰੇ ਕਿੰਨੇ ਕੁ ਹੁੰਦੇ ਆ?
ਠੀਕ ਆ ਜੀ,
ਦਸ ਬਾਰਾਂ ਜੀ ਘਰੇ।
ਠੀਕ ਆ ਜੀ,
ਮੱਝਾਂ ਦਾ, ਗਾਵਾਂ ਦਾ ਵੀ ਨਾਲ?
ਗਾਈਆਂ ਦਾ ਵੀ ਆ, ਮਈਆਂ ਦਾ ਵੀ ਹੈ।
ਠੀਕ ਆ ਜੀ, ਮਿਕਸ ਹੀ ਆ ਕੰਮ।
ਮਿਕਸ ਹੀ ਆ। ਹਰੇਕ ਤਰ੍ਹਾਂ ਦਾ ਮਾਲ ਘਰੋਂ ਮਿਲ ਜਾਂਦਾ?
ਹਾਂਜੀ ਹਾਂਜੀ
ਠੀਕ ਆ।
ਠੀਕ ਆ ਜੀ।
ਤੇ ਇੱਥੇ ਆਪਾਂ ਜਿਹੜੀ ਇਹ ਬੂਰੀ ਲੈ ਕੇ ਆਏ ਆ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ।
ਕਿਹੜੇ ਸੂਏ ਸੂਣਾ ਬਾਈ ਇਹਨੇ?
ਜਿਹੜੇ ਤੀਜੇ ਸੂਣਾ ਵੀਰੇ।
ਤੀਜੇ ਸੂਣਾ,
ਤੀਜੇ ਸੂਏ ਸੂਣਾ। ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ, ਦੂਜੇ ਲੈ ਜੂ ਹਜੇ ਪੰਦਰਾਂ ਦਿਨ ਲੈ ਜੂ, ਬਾਰਾਂ ਤਰੀਕ ਨੂੰ।
ਬਾਰਾਂ ਪੰਦਰਾਂ ਦਿਨ ਲੈ ਜੂਗੀ।
ਅੱਛਾ, ਇਹ
ਹਾਂਜੀ ਹਾਂਜੀ ਹਾਂਜੀ,
ਠੀਕ ਆ,
ਬਾਵਾ ਦਿਨਾਂ ਦੀ ਕੱਚੀ ਆ ਨਾ।
ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਠੀਕ ਆ। ਤੇ ਐਕਟੀ ਬਾਈ ਇਹ ਲਈ ਹੋਈ ਆਪਣੀ ਕਿ ਦੂਜੇ ਸੂਏ ਵੀ ਆਪਣੇ ਕੋਲ ਸੀ?
ਇਹ ਮੈਂ ਵੀ ਜੀ ਆਪਣੇ ਕੋਲੇ ਦੂਜੇ ਸੂਏ ਰਹੀ ਆ, ਮੈਂ ਅਠਾਰਾਂ ਲੀਟਰ ਦੁੱਧ ਚੋਂ ਰਾਜਸਥਾਨੋਂ ਲਿਆਈ ਸੀ।
ਠੀਕ ਆ, ਓਕੇ,
ਅਠਾਰਾਂ ਲੀਟਰ ਚੋਇਆ ਪਿਆ।
ਹਾਂਜੀ
ਠੀਕ ਆ।
ਇਸ ਵਾਰ ਫਿਰ ਵੱਧ ਦੇਊਗੀ,
ਹਾਂਜੀ, ਵੀਹ ਕਿਲੋ ਦੇ ਹੋਏ ਤੀਰਾਂ।
ਵੀਹ ਕਿਲੋ ਦਊਗੀ।
ਹਾਂਜੀ ਹਾਂਜੀ
ਠੀਕ ਆ ਬਾਈ,
ਠੀਕ ਆ।
ਹਾਂ।
ਤੇ ਰੇਟ ਆਪਾਂ ਕਿੰਨਾ ਰੱਖਿਆ ਬਾਈ?
ਇਹਦਾ ਮੁੱਲ ਤਾਂ ਦੋ ਦਸ ਕਰਦੇ ਆ ਜੀ।
ਦੋ ਦਸ।
ਠੀਕ ਆ ਜੀ।
ਹਾਂਜੀ,
ਕਿੱਥੋਂ ਤੋਂ ਛੱਡਣੀ ਆ?
ਇਹ ਇੱਕ ਸੱਠ ਦੀ ਮੈਂ ਛੱਡਾਂਗੇ।
ਇੱਕ ਸੱਠ ਦੀ ਦੇਣੀ ਆ ਜਾਣੀ।
ਹਾਂਜੀ ਹਾਂਜੀ,
ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਕਿ ਫਿਕਸ ਹੀ ਆ?
ਠੀਕ ਆ ਜਾਣੀ
ਫੈਕਸੀ ਹੈ ਜੀ।
ਇੱਕ ਸੱਠ ਜਾਣੀ ਫਿਕਸ ਹੀ ਆ।
ਹਾਂਜੀ
ਤੇ ਵੀਹ ਕਿਲੋ ਬਾਈ ਗਾਰੰਟੀ ਨਾਲ ਚਵਾ ਦਾਂਗੇ ਐਤਕੀ ਆਪਾਂ, ਜੇ ਕਿਸੇ ਨੇ ਘਰੋਂ ਚੋ ਕੇ ਗਾਰੰਟੀ ਨਾਲ ਲੈ ਕੇ ਜਾਣਾ ਹੋਵੇ।
ਹਾਂਜੀ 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 ਘਰ। ਹਾਂਜੀ, ਗਰੰਟੀ ਹੈ ਆਪਣੀ।
ਠੀਕ ਆ ਜੀ।
ਹਾਂਜੀ,
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ,
ਅਠਾਨਵੇਂ ਪੰਜ ਸੌ ਸਤਵੰਜਾ ਅੜਤਾਲੀ ਛੇ ਇਕਿਆਸੀ, ਅਠਾਨਵੇਂ ਪੰਜ ਸੌ ਸਤਵੰਜਾ ਅੜਤਾਲੀ ਛੇ ਇਕਿਆਸੀ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਜੀ, ਧੰਨਵਾਦ ਜੀ।
ਠੀਕ ਆ ਬਾਈ, ਧੰਨਵਾਦ। ਮਾੜਾ ਜਿਹਾ ਗੇੜਾ ਲਵਾ।
ਲਓ ਵੀ ਮਿੱਤਰੋ, ਤੁਹਾਨੂੰ ਡਿਟੇਲ ਲੈ ਕੇ ਦੇਤੀ ਸਾਰੀ, ਤੇ ਕਰ ਲਿਓ ਕੰਟੈਕਟ ਜੇ ਕਿਸੇ ਨੂੰ ਪਸੰਦ ਆਉਂਦੀ ਆ। ਤੇ ਤਸੱਲੀ ਤੁਸੀਂ ਆਪ ਕਰਨੀ ਆ ਮੱਝ ਦੀ, ਠੀਕ ਆ ਜੀ। ਗਾਰੰਟੀ ਤੁਹਾਡੀ ਹੋਊਗੀ, ਬਸ ਤੁਸੀਂ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ।